ਆ ਗਾਂ ਦੇਖ ਲਓ, ਪਹਿਲਾ ਸੂਆ ਤਾਜੀ ਸੂਈ ਹੋਈ ਤੇ ਆਹ ਦੇਖੋ ਮਿੱਤਰੋ, ਆ ਜਮਾ ਤਾਜੀ ਸੂਈ ਜੇਰੋ। ਆਹ ਬਾਈ ਕਹਿੰਦਾ 60,000 ਰੁਪਏ ਦੀ ਦੇ ਦਾਂਗੇ ਆਪਾਂ ਵਹਿੜ, ਪਹਿਲਾ ਸੂਆ ਸੂਣਾ। ਬਹੁਤ ਫਿਟਿੰਗ ਵਾਲਾ ਲੇਵਾ ਲੱਗਿਆ ਹੋਇਆ ਕਰਮ ਵਾਲੀ ਨੂੰ। ਪਹਿਲਾ ਸੂਆ 25, ਵੱਡੇ ਕੱਦ ਕਾਠ ਵਾਲੀ ਟਾਮੀਆਂ ਵਹਿੜਾਂ ਹੀ ਹੁੰਦੀਆਂ ਨੇ। ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ, ਪ੍ਰਿੰਟ ਪ੍ਰੁੰਟ ਵੀ ਬਹੁਤ ਚੰਗਾ ਹੈ। ਲੈ ਵੀ ਆਹ ਨਾ ਦੋ ਦੰਦ ਵਹਿੜ ਆ ਗਈ, ਪਹਿਲਾ ਸੂਆ।
ਹਾਂ, 20 ਕਿਲੋ ਮਿਣ ਕੇ ਦੇ ਦਾਂਗੇ, ਜਿਹੜਾ ਮਰਜ਼ੀ ਤਿੰਨ ਟਾਈਮ ਚੋਲੇ।
ਆ ਵੀ ਪਹਿਲਾ ਸੂਆ ਸੂਣ ਵਾਲੀ ਵਹਿੜ ਆ। ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕੁਲਦੀਪ ਕੋਲੇ ਪਹੁੰਚੇ ਹੋਏ ਹੈਗੇ। ਬਾਈ ਕੁਲਦੀਪ ਕੋਲੇ ਨਾ ਮਿੱਤਰੋ ਅੱਜ ਨਾ ਬਹੁਤ ਸੋਹਣੀਆਂ ਸੁਨੱਖੀਆਂ HF ਨਸਲ ਦੀਆਂ ਗਾਵਾਂ ਆ ਗਈਆਂ ਮਿੱਤਰੋ। ਵਹਿੜਾਂ ਜਿਹੜੀਆਂ ਹੈਗੀਆਂ ਨਾ ਬਹੁਤ ਸ਼ਾਨਦਾਰ ਨੇ। ਜਿਵੇਂ ਇੱਕ ਇਧਰਲੇ ਪਾਸੇ ਨਾ ਸੂਈ ਸਵਾਈ ਵਹਿੜ ਆ ਗਈ ਤੇ ਨਾ ਮਗਰ ਬੱਚਾ, ਕੁਆਲਿਟੀ ਵਾਲੇ ਪੱਖ ਤੋਂ ਨਾ ਬਹੁਤ ਜ਼ਿਆਦਾ ਚੰਗੀ ਆ। ਤੇ ਇਹ ਨਾ ਤੁਸੀਂ ਲੇਵੇ ਦੀ ਬਣਾਵਟ ਦੇਖ ਲਓ ਮਿੱਤਰੋ, ਜਦੋਂ ਲੇਵਾ ਲੈ ਕੇ ਤੁਰੀ ਨਾ ਫੇਰ ਤੁਹਾਨੂੰ ਦੱਸੂਗੀ, ਜਮਾ ਫਿੱਟ ਲੇਵੇ ਵਾਲੀ। ਤੇ ਨਾ ਗਾਵਾਂ ਤਾਂ ਸਾਰੀਆਂ ਹੀ ਸੋਹਣੀਆਂ, ਪਰ ਜੇ ਇਧਰਲੇ ਪਾਸੇ ਪਹਿਲੇ ਨੰਬਰ ਦੇ ਉੱਤੇ ਨਾ ਇੱਕ ਕੱਚੀ ਵਹਿੜ ਆ, ਕੱਦ ਕਾਠ ਬਹੁਤ ਜ਼ਿਆਦਾ ਡਬਲ ਕੱਦ ਕਾਠ ਵਾਲੀ ਆ ਗਈ। ਤੇ ਨਾ ਇਹਨਾਂ ਦੀ ਤਾਂ ਆਪਾਂ ਲੈ ਕੇ ਦੇਵਾਂਗੇ ਤੁਹਾਨੂੰ ਜਾਣਕਾਰੀ। ਬਾਕੀ ਜਿਹੜੇ ਬਾਈ ਦੇ ਪਸ਼ੂ ਘਰੇ ਰੱਖੇ ਹੋਏ ਆ ਨਾ, ਇੱਕ ਵਾਰੀ ਆਪਾਂ ਉਹਨਾਂ ਤੇ ਵੀ ਕੈਮਰਾ ਲਾ ਕੇ ਦਿਖਾ ਦਈਏ। ਕੁਲਦੀਪ, ਇੱਕ ਆਹ ਗਾਂ ਵੀ ਹੈ?
ਇਹ ਵੀ ਹੈ ਬਈ, ਸੂਈ ਹੈ ਇਹ ਵੀ।
ਅੱਛਾ, ਆਹ ਗਾਂ ਵੀ ਤੁਹਾਨੂੰ ਆਪਾਂ ਨਾ ਦਿਖਾਵਾਂਗੇ। ਇਹ ਗਰਲੈਂਡੋ ਜੀ ਗਾਂ ਹੈ ਤੇ ਇਹਦੇ ਜਿਹੜਾ ਨਾ ਮੈਂ ਕਹਿੰਦਾ ਵੀ ਮੇਰੇ ਇਹ ਖੜੇ ਖੜੇ ਆਈ ਹੈ ਮਿੱਤਰੋ, ਬਹੁਤ ਜ਼ਿਆਦਾ ਚੰਗਾ ਲੇਵਾ ਲੱਗਿਆ। ਹੁਣ ਤੁਸੀਂ ਲੇਵੇ ਦੀ ਬਣਾਵਟ ਦੇਖ ਲਓ, ਬਹੁਤ ਡਬਲ ਲੇਵੇ ਵਾਲੀ ਹੈਗੀ। ਇਹਦੀ ਵੀ ਜਾਣਕਾਰੀ ਲੈ ਲਾਂਗੇ। ਇਧਰਲੇ ਪਾਸੇ ਆ ਗਏ ਜਿਹੜੇ ਇਹ ਘਰ ਦੇ ਪਸ਼ੂ ਆ ਗਏ। ਤੇ ਆਜੋ ਕਰਵਾਈਏ ਆਪਾਂ ਕੁਲਦੀਪ ਨਾਲ ਗੱਲਬਾਤ ਤੇ ਲੱਗੇ ਇਹਨਾਂ ਗਾਵਾਂ ਦੀ ਜਾਣਕਾਰੀ। ਬਾਕੀ ਜੇ ਗਾਵਾਂ ਸੋਹਣੀਆਂ ਲੱਗੀਆਂ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਕੁਲਦੀਪ, ਕਿਵੇਂ ਆ?
ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ?
ਹਾਂਜੀ ਬਾਈ।
ਅੱਛਾ ਕੁਲਦੀਪ, ਮੈਨੂੰ ਐਂ ਦੱਸ, ਜਿਹੜਾ ਆਪਣਾ ਪਿੰਡ ਆ ਗਿਆ ਇਹ, ਇਹ ਪਿੰਡ ਕਿਹੜਾ ਰਹਿ ਜਾਂਦਾ?
ਹਾਂਜੀ। ਇਹ ਆਪਣਾ ਸ਼ਹਿਰ ਹੈ ਗਿੱਦੜਬਾਹਾ।
ਸ਼ਹਿਰ ਗਿੱਦੜਬਾਹਾ।
ਹਾਂਜੀ, ਹਾਂਜੀ।
ਠੀਕ ਆ। ਤੇ ਗਿੱਦੜਬਾਹਾ ਤਾਂ ਮਲੋਟ ਤੋਂ ਤਾਂ ਮੈਨੂੰ ਐਂ ਲੱਗਦਾ ਕੋਈ ਹੋਊ 15-18 ਕਿਲੋਮੀਟਰ।
15-18 ਕਿਲੋਮੀਟਰ ਹੈ ਮਲੋਟ ਤੋਂ।
ਠੀਕ ਹੈ।
ਬਠਿੰਡੇ ਤੋਂ 30 ਕਿਲੋਮੀਟਰ ਹੈ।
ਬਠਿੰਡੇ ਤੋਂ 30 ਕਿਲੋਮੀਟਰ।
ਹਾਂਜੀ।
ਅੱਛਾ ਕੁਲਦੀਪ, ਵਪਾਰ ਵਾਲਾ ਕੰਮ ਕਰਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ?
ਬਹੁਤ ਚਿਰ ਹੋ ਗਿਆ, 10-12 ਸਾਲ ਹੋ ਗਏ ਬਾਈ ਕਰਦੇ।
10-12 ਸਾਲ।
ਹਾਂਜੀ।
ਠੀਕ ਆ। ਉਹ ਜਿਹੜਾ ਹੈਗਾ ਤੇਰੀ ਸਿਲੈਕਸ਼ਨ ਹੈ ਨਾ ਮਿੱਤਰੋ ਜਿਹੜੀ ਵਹਿੜਾਂ ਦੀ, ਤੇ ਵਹਿੜਾਂ ਜਿਹੜੀਆਂ ਬਾਈ ਕੋਲ ਹੁੰਦੀਆਂ ਚੰਗੀਆਂ ਹੀ ਹੁੰਦੀਆਂ। ਆਪਣੀ ਮੈਨੂੰ ਐਂ ਲੱਗਦਾ ਕੁਲਦੀਪ ਤੀਜੀ ਵੀਡੀਓ ਕਿ ਦੂਜੀ?
ਤੀਜੀ ਆਈ।
ਤੀਜੀ ਵੀਡੀਓ ਆ, ਹਨਾ? ਆਪਾਂ ਨਾ ਹੁਣ ਹੋ ਗਏ ਘੱਟੋ ਘੱਟ 4-5 ਮਹੀਨੇ ਦਾ ਬਣਾਈ ਨੂੰ, ਤੀਜੀ ਵੀਡੀਓ ਆਪਾਂ ਅੱਜ ਬਣਾਉਣ ਲੱਗੇ ਆ। ਅੱਛਾ ਕੁਲਦੀਪ, ਜਿਹੜਾ ਇਹ ਤੇਰਾ ਘਰ ਆ ਗਿਆ, ਸ਼ਹਿਰ ਗਿੱਦੜਬਾਹਾ ਦੇ ਇੱਕ ਫਾਟਕ ਪੈਂਦਾ।
ਹਾਂਜੀ।
ਉੱਥੋਂ ਟੱਪ ਕੇ ਕਿਹੜਾ ਫਾਟਕ ਦਾ ਨਾਂ ਕੀ ਆ ਉਹ?
ਉਹ ਲੰਬੀ ਵਾਲਾ ਫਾਟਕ ਟੱਪ ਕੇ ਬਸ ਬਾਦਲ ਨੂੰ ਸੜਕ ਮੁੜਦੀ ਹੈ।
ਹਾਂ।
ਉਹ ਉੱਥੋਂ ਨੇੜੇ ਹੀ ਆਪਣਾ ਘਰ।
ਨੇੜੇ ਆ ਜਾਂਦਾ।
ਬਾਹਰ ਬਾਹਰ ਹੀ ਆ ਗਿਆ, ਹਾਂ।
ਠੀਕ ਆ।
ਕੋਈ ਪਿੰਡ 'ਚ ਵੜਨਾ ਨਹੀਂ ਪੈਂਦਾ।
ਅੱਜ ਫਿਰ ਆਪਾਂ ਸੱਤ ਗਾਵਾਂ ਦਿਖਾਵਾਂਗੇ।
ਸੱਤ ਗਾਵਾਂ ਆਪਣੇ ਕੋਲ।
ਹਨਾ? ਹੈ ਮਿੱਤਰੋ ਚੜ੍ਹਦੇ ਤੋਂ ਚੜ੍ਹਦੀ ਚੰਗੀ ਆ ਤੇ ਜਾਣਕਾਰੀ ਜਿਹੜੀ ਹੈਗੀ ਆਪਾਂ ਸਹੀ ਸਹੀ ਦੇਣੀ ਆ।
ਨਹੀਂ, ਸਹੀ ਦੇਵਾਂਗੇ।
ਠੀਕ ਹੈ। ਤੇ ਰੇਟ ਮੈਨੂੰ ਐਂ ਦੱਸ ਫਿਰ, ਵੀਡੀਓ 'ਚ ਕਰੇਗਾ ਕਿ ਫੋਨ ਤੇ ਰਹਿਣਗੇ?
ਨਹੀਂ, ਵੀਡੀਓ 'ਚ ਹੀ ਕਰਾਂਗੇ।
ਹਾਂ, ਆਹ ਗੱਲ ਜਮਾ ਨਾ ਇਹਨੇ ਲੋਟ ਕੀਤੀ ਆ। ਆਪਾਂ ਰੇਟ ਨਾ ਕਰਵਾਉਣੇ ਆ ਤੇ ਪਹਿਲੇ ਨੰਬਰ ਵਾਲੀ ਗਾਂ ਤੋਂ ਆਪਾਂ ਸਟਾਰਟ ਕਰਦੇ ਆ। ਬਾਕੀ ਕਮੈਂਟਾਂ ਦੇ ਵਿੱਚ ਨਾ ਹਾਜ਼ਰੀ ਜ਼ਰੂਰ ਭਰ ਦਿਓ ਵੀ ਬਾਈ ਦੀਆਂ ਗਾਵਾਂ ਤੁਹਾਨੂੰ ਕਿਵੇਂ ਲੱਗੀਆਂ। ਤੇ ਵੀਡੀਓ ਸ਼ੇਅਰ ਕਰ ਦਿਓ। ਚੱਲ ਗਏ ਫਿਰ ਕੁਲਦੀਪ।
ਹਾਂਜੀ
ਜਿਹੜੀ ਪਹਿਲੇ ਨੰਬਰ ਵਾਲੀ ਆਪਣੀ ਆਹ ਬਹਿੜ ਆ ਗਈ, ਇਸ ਬਹਿੜ ਦਾ ਮੈਨੂੰ ਐਂ ਦੱਸ ਦੇ ਵੀ ਸੂਆ ਕਿੰਨਵਾਂ ਸੂੰਦੀ ਹੈ?
ਹਾਂਜੀ ਬਾਈ। ਪਹਿਲਾ ਸੂਆ ਸੂਗੀ ਬਾਈ।
ਪਹਿਲਾ ਸੂਆ ਸੂੰਦੀ ਆ।
ਹਾਂ, ਇਹ 18 ਤੋਂ 20 ਦਿਨ ਪਏ ਆ ਹਜੇ ਬਾਈ ਇਹਦੇ।
ਕਿੰਨੇ ਕ ਦਿਨ ਲੈ ਜੂਗੀ? 18 ਤੋਂ 20 ਦਿਨ ਪੋਲੇ ਹੱਥ ਨਾਲ।
ਹਾਂਜੀ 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 ਬਾਈ।
ਯਾਰ ਮੈਨੂੰ ਐਂ ਦੱਸ, ਤੇਰੀ ਬਹਿੜ ਦਾ ਕੱਦ ਕਾਠ ਵੀ ਬਹੁਤ ਆ ਗਿਆ ਹਨਾ, ਤੇਰਾ ਕੱਦ ਵੀ ਬਹੁਤ ਨਾਲ ਹੋਈ ਮਾੜਾ ਜਿਹਾ।
ਹਾਂ, ਬਹੁਤ ਵੱਡੀ ਆ ਬਾਈ। ਹਾਂ ਹਾਂ।
ਇਹ ਆਹ ਦੇਖ ਲਓ ਮਿੱਤਰੋ, ਕੱਦ ਕਾਠ ਕੰਨੂ ਤਾਂ ਨਾ ਕੋਈ ਕਸਰ ਨਹੀਂ ਬਹਿੜ ਦੀ। ਇਹਦਾ ਸੀਮਨ ਡਿਟੇਲ ਕੋਈ ਪਤਾ?
ਨਹੀਂ, ਆਪਾਂ ਨੂੰ ਪਤਾ ਨਹੀਂ ਬਾਈ।
ਵੈਰੀ ਗੁੱਡ, ਠੀਕ ਆ।
ਹਾਂਜੀ,
ਤੇ ਇਹ ਪਹਿਲੇ ਸੂਏ ਕਿੰਨਾ ਦੁੱਧ ਪਾਉਣ ਦੀ ਮਤਲਬ ਆਸ ਆ?
ਜਿਹੜੇ ਹਿਸਾਬ ਨਾਲ ਢਾਂਚਾ ਬਈ 35 ਲੀਟਰ ਦਾ ਖੁੱਲੇ ਪਾਊਗੀ ਬਾਈ, ਬਾਕੀ ਅਗਲੇ ਸੇਵਾ ਤੇ ਹੈ।
ਠੀਕ ਆ ਗੱਲ।
ਹਾਂਜੀ,
ਨਹੀਂ, ਮੈਂ ਤੁਹਾਨੂੰ ਦੱਸਦਾ ਗੱਲ ਮਿੱਤਰੋ, ਜਿਵੇਂ ਬਾਈ ਨੇ ਕਿਹਾ ਨਾ, ਬਹਿੜ ਜਿਹੜਾ ਹੈਗਾ ਹੈ ਤਾਂ ਚੰਗੇ ਸੀਮਨ ਦੀ ਆ, ਉਹ ਤਾਂ ਦਿਸੀ ਜਾਂਦਾ, ਪਰ ਡਿਟੇਲ ਦੱਸਣੀ ਕੋਈ ਹੈ ਹੀ ਨਹੀਂ, ਕਿ ਨਹੀਂ ਕੁਲਦੀਪ?
ਕੱਚੀ ਕੱਚੀ ਆ ਬਾਈ ਯਾਰ, ਹੋਰ ਟਿਕਾਣਾ ਕੋਈ ਐ ਥੋੜੇ ਵੀ ਹਰੇਕ ਹੀ ਐਡੀ ਹੋ ਜਾਊਗੀ।
ਨਹੀਂ ਹੁੰਦੀ। ਆਹ ਦੇਖੀ ਲੈ, ਲੇਵਾ ਦਿਖਾਵਾਂ ਤੁਹਾਨੂੰ ਮਿੱਤਰੋ, ਜੇ ਲੈ ਖੋਲੀ ਕਰਾਂ ਕੁਲਦੀਪ ਇਹਦੀ ਨਾ ਜਿਹੜੀ ਆਪਾਂ ਬਣਾਵਟ, ਇਹਦਾ ਰੰਗ ਰੂਪ ਦਿਖਾਉਣ ਲੱਗਿਆ।
ਹਾਂ, ਹਜੇ ਸਟਾਰਟ ਹੀ ਹੋਈ ਆ ਬਾਈ।
ਜੋਬਨ ਬਹੁਤ ਆ ਬਹਿੜ ਚ ਮਿੱਤਰੋ, ਜਿਹੜੇ ਬੰਦੇ ਦੇ ਫਿੱਟ ਆ ਗਈ ਨਾ, ਤੇ ਜੇ ਕਿਸੇ ਨੇ ਕੋਈ ਹੁਣ ਨਵਾਂ ਫਾਰਮ ਜਿਹੜਾ ਬੰਦਾ ਚਲਾਉਂਦਾ ਜਾਂ ਫਾਰਮ ਦੇ ਵਿੱਚ ਗਾਂ ਪਾਉਣੀ ਆ, ਤੇ ਉਹਦੇ ਵਾਸਤੇ ਤਾਂ ਇਹ ਬਹਿੜ ਜਿਹੜੀ ਚੰਗੀ ਚੰਗੀ ਆ। ਬਾਕੀ ਲੇਵਾ ਜਿਹੜਾ ਰੱਖੂ ਨਾ, ਇਹ ਜਮਾਂ ਫਿੱਟ ਲੇਵਾ ਰੱਖਣਾ ਇਹਨੇ ਕਰਮ ਵਾਲੀ ਨੇ। ਬਹੁਤ ਵੱਡੇ ਕੱਦ ਕਾਠ ਵਾਲੀ ਬਹਿੜ ਆ ਮਿੱਤਰੋ, ਤੇ ਚਵਾਈ ਚਬੂਈ ਜਿਹੜੀ ਹੈਗੀ ਜਮਾਂ ਇੱਕ ਨੰਬਰ ਹੋਊ, ਹੱਥੀ ਚੋਲਿਓ ਭਲਾ ਮਸ਼ੀਨ ਤੇ ਲਾ ਲਿਓ। ਯਾਰ ਇਸ ਬਹਿੜ ਦੇ ਜੇ ਆਪਾਂ ਰੇਟ ਦੀ ਕੁਲਦੀਪ ਗੱਲ ਕਰੀਏ।
ਇਹਦਾ ਰੇਟ ਬਾਈ ਕੱਲੀ ਦਾ ਆਪਾਂ ਫੋਨ ਤੇ ਕਰਾਂਗੇ, ਜਿਹੜੇ ਬੰਦਾ ਕੋਈ ਕੱਚੀ ਦਾ ਚਾਹਵਾਨ ਹੈ ਉਹ ਆਪਾਂ ਨੂੰ ਫੋਨ ਕਰ ਲੇ।
ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ, ਠੀਕ ਆ।
ਹਾਂਜੀ, ਨਹੀਂ ਆਪਾਂ ਤਿਆਰ ਕਰਕੇ ਫਿਰ ਵੇਚਾਂਗੇ।
ਲੈ ਚੱਲ ਕਰਾਂ। ਆ ਦੇਖਿਓ ਹੁਣ ਤੁਸੀਂ ਬਹਿੜ ਦਾ ਕੱਦ ਕਾਠ ਮਿੱਤਰੋ, ਐਡੇ ਵੱਡੇ ਕੱਦ ਕਾਠ ਵਾਲੀ ਟਾਮੀਆਂ ਬਹਿੜਾਂ ਹੀ ਹੁੰਦੀਆਂ ਨੇ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ, ਪ੍ਰਿੰਟ ਪ੍ਰੁੰਟ ਵੀ ਬਹੁਤ ਚੰਗਾ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿੰਨੇ ਦਾ ਚਲੋ ਸੌਦਾ ਹੁੰਦਾ, ਐ ਨਹੀਂ ਪਤਾ ਸੂ ਕੇ ਇਹ ਵਾਧੇ ਵਾਲਾ ਕੰਮ ਵੀ ਹੋ ਜਾਂਦਾ, ਗਾਂ ਚੋਂ ਗਾਂ ਪੈਦਾ ਹੋ ਜਾਂਦੀ ਹੈ ਮਿੱਤਰੋ, ਠੀਕ ਆ। ਤੇ ਆਹ ਵੀ ਕੁਲਦੀਪ ਇੱਧਰਲੀ ਦੂਜੀ ਬਹਿੜ ਦਿਖਾਉਣਾ ਹੁਣ। ਯਾਰ ਦੂਜੀ ਬਹਿੜ ਨਾ ਦੇਖਿਓ ਤੁਸੀਂ, ਆਹਾ ਹਾ, ਲੈ ਚੱਕੀ ਲੱਤ ਕਰਾਂ, ਇਹ ਆ ਦੇਖਿਓ ਲੱਤ ਇਹਨੇ ਚੱਕ ਲਈ।
ਇਹ ਵੀ ਪਹਿਲਾ ਸੂਆ ਬਾਈ,
ਅੱਛਾ ਦੇਖਿਓ, ਲੈ ਆਹ ਦੇਖੋ ਹੁਣ ਉੜਾਂ ਦੇਖ ਲਓ ਤੁਸੀਂ। ਨਹੀਂ ਅੱਛਾ, ਆਹਾ
ਪਹਿਲਾ ਸੂਆ ਬਾਈ, ਚਾਰ ਦੰਦ ਹੈ ਇਹ।
ਪਹਿਲਾ ਸੂਆ, ਚਾਰ ਦੰਦ, ਠੀਕ ਆ।
ਹਾਂਜੀ,
ਖੋਲੀ ਕੁਲਦੀਪ, ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਲੈ ਜੂਗੀ 5-7 ਦਿਨ ਬਾਈ।
5-7 ਦਿਨ।
ਹਾਂਜੀ,
ਤੇ ਪਹਿਲੇ ਸੂਏ ਕਿੰਨਾ ਦੁੱਧ ਪਾ ਦੇਣਾ?
ਇਹ 25 ਲੀਟਰ ਪਾ ਦੂਗੀ ਬਾਈ ਖੁੱਲਾ, ਜਿਵੇਂ ਆਪਾਂ 30 35 ਕਹਿ ਦਈਏ।
ਠੀਕ ਹੈ, ਠੀਕ ਹੈ।
ਹਾਂਜੀ,
ਲੈ ਆ ਦੇਖਿਓ ਹੁਣ ਤੁਸੀਂ, ਪਹਿਲਾ ਸੂਆ ਸੂਣ ਵਾਲੀ ਬਹਿੜ ਆ ਮਿੱਤਰੋ। ਲੈ ਜਾ ਲੰਮੀ ਲੈ ਜਾ, ਖਿੱਚ ਲਾ ਕੇ ਨਾ ਤੋਰ ਲੈ ਸਮਾਰ ਕੇ ਜੇ। ਲੈ ਵੀ ਆਹ ਦੇਖ ਲਓ, ਪਹਿਲਾ ਸੂਆ ਸੂਣ ਵਾਲੀ ਬਹਿੜ ਆ, ਲੇਵੇ ਦੇ ਤਾਂ ਨਾ ਪੰਡ ਲੇਵੇ ਦੀ ਤਿਆਰ ਕਰਨੀ ਆ। ਹੁਣ ਤੁਸੀਂ ਨਾ ਇਹਦੀ ਢਾਂਚਾ ਵੀ ਦੇਖ ਲਓ ਤੁਸੀਂ। ਇਹ ਲੈ ਲੈ ਚੱਲ ਹੁਣ, ਲੈ ਚੱਲ ਕਰਾਂ ਲਕਸ ਚਾਰੇ ਪਾਸੇ ਮਿੱਤਰੋ, ਬਹੁਤ ਫਿਟਿੰਗ ਵਾਲਾ ਲੇਵਾ ਲੱਗਿਆ ਹੋਇਆ ਕਰਮ ਵਾਲੀ ਨੂੰ। ਪਹਿਲਾ ਸੂਆ 25 ਲੀਟਰ ਦੁੱਧ ਪਾਊਗੀ, ਹਜੇ ਸੂਣ ਦੇ 5-7 ਦਿਨ ਪਏ ਆ ਸਮਾਂ ਦੀ। ਨਹੀਂ ਕੁਆਲਿਟੀ ਵਾਲੇ ਪੱਖ ਤੋਂ ਤਾਂ ਭਾਈ ਤੇਰੀ ਆਹ ਵਹਿੜ ਵੀ ਲੇਵੇ ਵਾਲੇ ਪੱਖ ਤੋਂ ਸਿਰਾ ਹੈਗੀ, ਜਿਹੜੇ ਦੇਖੀ ਜਾਂਦੇ ਆ ਬਾਕੀ ਉਹ ਦੱਸਣਗੇ। ਆ ਜਾ ਕਰਾ ਤੀਜੇ ਨੰਬਰ ਵਾਲੀ, ਇਹਦਾ ਤੀਜੇ ਨੰਬਰ ਵਾਲੀ ਆ ਗਈ ਜਿਹੜੀ।
ਇਹ ਵੀ ਪਹਿਲਾ ਸੂਆ ਬਈ।
ਪਹਿਲਾ ਸੂਆ। ਅੱਛਾ, ਇਹਦਾ ਰੇਟ ਭੁੱਲ ਗਏ ਆਪਾਂ, ਇਹਦਾ ਰੇਟ ਦੱਸ।
ਹਾਂਜੀ ਹਾਂਜੀ, ਇਹ 1.10 ਦੀ ਵੈੜ ਦੇ ਦਾਂਗੇ ਬਈ ਆਪਾਂ।
1.10 ਦੀ।
ਹਾਂਜੀ,
ਵੈਰੀ ਗੁੱਡ, ਠੀਕ ਆ। ਕੋਈ ਮਾਨਤਾਨ ਹੋ ਜੂ ਮੌਕੇ ਤੇ?
ਕਰ ਦਿਆਂਗੇ ਜੀ।
ਅੱਛਾ, ਜਿਹੜੀ ਤੇਰੀ ਆ ਆ ਗਈ ਤੀਜੇ ਨੰਬਰ ਵਾਲੀ, ਇਹਦਾ ਸੂਆ ਇਹ ਵੀ ਪਹਿਲਾ।
ਹਾਂਜੀ ਹਾਂਜੀ, ਇਹ ਵੀ ਪਹਿਲਾ ਜੀ। ਹਾਂਜੀ, ਇਹ 10 ਦਿਨ ਲੈ ਜਾਊਗੀ ਬਈ ਜੀ।
ਠੀਕ ਆ, ਕਿੰਨੇ ਦਿਨ ਲੈ ਜੂਗੀ? 10 ਦਿਨ।
ਹਾਂਜੀ,
ਕਿੰਨਾ ਦੁੱਧ ਪਾ ਦੂ ਇਹ ਪਹਿਲੇ ਸੂਏ?
ਉਹ ਕਹਿਣ ਨੂੰ ਤਾਂ ਬਈ ਕਹੀ ਜਾਣਾ, ਭਲਾ ਕਿੰਨੇ ਹੀ ਕਹਦੇ, ਆਪਾਂ ਤਾਂ 25 ਕਵਾਂਗੇ। 25 ਲੀਟਰ ਦੁੱਧ ਬਹੁਤ ਹੁੰਦਾ ਹੈ।
ਸਹੀ ਗੱਲ ਆ, ਪਰ 20 ਦਾ ਪੋਲੇ ਹੱਥ ਨਾ ਪਾਉਣਾ ਚਾਹੀਦਾ।
ਹੈਂ, ਪਾਉਣਾ ਚਾਹੀਦਾ ਹੀ ਚਾਹੀਦਾ ਬਈ, 20 ਤਾਂ ਪਾਈ ਦੇਣਾ ਹੈ।
ਠੀਕ ਹੈ, ਕੀ ਰੇਟ ਰਹੂ ਇਹਦਾ ਕੁਲਦੀਪ?
ਇਹ 1.15 ਦੀ ਵੈੜ ਦੇਵਾਂਗੇ ਬਈ।
1.15 ਦੀ।
ਹਾਂਜੀ
ਠੀਕ ਆ। ਲੈ ਵੀ ਇਹ ਜਿਹੜੀ ਵਹਿੜ 1.15 ਦੀ ਆ, ਛੋੜ ਛੱਪਾ ਇਹਦੇ ਚੋਂ ਵੀ ਹੋ ਜਾਊਗਾ। ਇਹ ਲੈ ਚੱਲ। ਲੈ ਵੀ ਪ੍ਰਿੰਟ ਪ੍ਰੁੰਟ ਇਹਦਾ ਵੀ ਚੰਗਾ, ਇਹਦਾ ਮੂੰਹ ਮਾ ਸੋਹਣਾ ਆ ਗਿਆ ਤੇ ਥਣ ਜਿਹੜਾ ਲੇਵੇ ਨੂੰ ਲੱਗਿਆ ਨਾ ਉਹ ਵੀ ਦੇਖ ਲਓ। ਬਾਕੀ ਮੂਹਰੇ ਲੇਵਾ ਬਹੁਤ ਤਿਆਰ ਕਰਦੀ ਤੁਰੀ ਹੁੰਦੀ ਆ। ਵੀ ਪਹਿਲਾ ਸੂਆ ਸੂਣ ਵਾਲੀ ਵਹਿੜ ਆ। ਵਹਿੜਾਂ ਜਿਹੜੀਆਂ ਹੈਗੀਆਂ ਸਾਰੀਆਂ ਹੀ ਇੱਕ ਤੋਂ ਵੱਧ ਕੇ ਇੱਕ ਨੇ। ਲੈ ਚੱਲ। ਲੈ ਵੀ ਗੱਲ ਪੱਕੀ ਆ ਬਾਈ ਦੀ। ਆ ਵੀ ਪਹਿਲਾ ਸੂਆ ਸੂਣ ਵਾਲੀ ਵਹਿੜ ਆ। ਇਹ ਲੇਵਾ ਦੇਖੋ ਹੁਣ ਤੁਸੀਂ ਪਿੱਛੋਂ ਕਿਵੇਂ ਤਿਆਰ ਰੱਖੂਗੀ। ਥਣ ਥੁਣ ਵੀ ਚੰਗਾ। ਕੁਲਦੀਪ,
ਹਾਂਜੀ ਬਈ।
ਆਹਾ ਜਿਵੇਂ ਆਪਾਂ ਗੱਲ ਕਰ ਲਈਏ, ਆਹ ਪੰਜ ਦੇ ਵਿਚਾਲੇ ਆ, ਆਹ ਤਾਂ ਹੋਰੂ ਜੇ ਲੱਗਦੀ ਆ ਹਨਾ ਕਿ ਨਹੀਂ?
ਹਾਂਜੀ ਹਾਂਜੀ, ਇਹ ਜਰਸੀ ਕ੍ਰਾਸ ਜੀ ਆ ਬਈ।
ਕਰਾਹੋ ਜੀ ਆ ਗਈ।
ਹਾਂ, ਇਹ ਪਹਿਲਾ ਸੂਆ ਸੂਗੀ ਬਈ, ਇਹਦੇ 10 ਦਿਨ ਪਏ ਆ ਹਜੇ।
ਇਹਦਾ ਸੂਆ ਪਹਿਲਾ ਸੂਆ। ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਹੈ ਵੀ?
ਇਹ ਦੇ ਦੂਗੀ 15-16 ਲੀਟਰ ਬਈ, ਮੈਂ 20 ਕਹਿ ਦਈਏ ਆਪਾਂ।
ਠੀਕ ਹੈ, ਤੇ ਇਹਦਾ ਰੇਟ ਕੀ ਰਹੂ?
ਹਾਂ, ਇਹ ਆਪਾਂ 65,000 ਦੀ ਦੇ ਦਿਆਂਗੇ ਬਈ,
ਖੋਲ ਫਿਰ ਕਰਾ। ਲੈ ਵੀ ਇਹ ਜਿਹੜੀ 65,000 ਦੀ ਦੇਣੀ ਹੈ, ਹਜੇ 10 ਦਿਨ ਇਹ ਵੀ ਲੈ ਜੂ ਹਨਾ।
ਲੈ ਜੂਗੀ 10 ਦਿਨ ਬਈ।
ਲੈ ਚੱਲ, ਲੈ ਤੋਰ ਕਰਾ। ਲੈ ਵੀ ਇਹ ਵੀ ਲੇਵਾ ਤਾਂ ਸੋਹਣਾ ਤਿਆਰ ਕਰੂਗੀ, ਤੇਰੀ ਵਾਲੀ ਗੱਲ ਹੈ ਕ੍ਰਾਸ ਚ। ਲੈ ਇਹ ਮੋੜ ਲਾ ਇੱਧਰ ਦੀ, ਹਾਂ ਐ ਮੋੜ ਲਾ। ਲੈ ਵੀ ਬਾਈ ਕਹਿੰਦਾ ਟਾਟਾ ਬਾਟਾ ਰੇਟ ਦੱਸੀ ਦਾ, ਦੱਸੀ ਕਰਾਂ।
ਕਰ ਦਾਂਗੇ ਮਾਨਤਾਨ, ਕੋਈ ਨਹੀਂ, ਮੌਕੇ ਤੇ 60 ਦੀ ਦੇ ਦਾਂਗੇ ਬਈ।
ਠੀਕ ਆ। ਲੈ ਵੀ ਮਿੱਤਰੋ, ਆਹਾ ਬਾਈ ਕਹਿੰਦਾ 60,000 ਰੁਪਏ ਦੀ ਦੇ ਦਾਂਗੇ ਆਪਾਂ ਵਹਿੜ, ਪਹਿਲਾ ਸੂਆ ਸੂਣ ਵਾਲੀ, 10 ਦਿਨ ਪਏ ਆ ਹਜੇ। ਇਹ ਵੀ ਮਿੱਤਰਾ ਕੁਲਦੀਪ, ਦੂਜੇ ਸੂਏ ਜੇ ਕਿਸੇ ਨੇ ਵੇਚਣੀ ਹੋਈ ਕਿੰਨੇ ਦੀ ਵਾਪਸ ਲੈ ਲੇਗਾ ਇਹ?
ਹਾਂਜੀ ਬਈ, ਇਹ 85,000 ਦੀ ਬਈ।
ਆਹਾ ਵਹਿੜ ਗਰੰਟੀ ਨਾ।
ਹਾਂ, ਅਗਲੇ ਸੂਏ ਬਾਨੀ ਹੈ, ਛੋਟੀ ਹੈ ਬਈ ਹਜੇ, ਉਮਰ ਦੀ ਛੋਟੀ ਹੈ ਤੇ ਬੱਚੀਆਂ ਵਰਗੀ ਹੈ।
ਅੱਛਾ ਠੀਕ ਆ, ਚੱਲ ਫਿਰ।
ਹਾਂ,
ਤੇ ਆਹਾ ਜਿਹੜੀ ਤੇਰੀ ਵਹਿੜ ਆ, ਆਹ ਵਹਿੜ ਤਾਂ ਤੇਰੀ ਨਾ, ਅੱਛਾ ਬਸ ਦੋਂਦੀ ਮੰਨ ਤੂੰ, ਦੋਂਦੀ ਵਹਿੜ ਆ ਗਈ, ਪਹਿਲਾ ਸੂਆ, ਕੈ ਦਿਨ ਹੋ ਗਏ ਸੂਈ ਨੂੰ?
ਇਹ ਬਈ ਖੀਰੀ ਹੈ, ਇੱਕ ਦੰਦ ਹੀ ਹੁਣ ਚੱਕਿਆ ਇਹਨੇ। ਹਾਂ, ਦੋਂਦੀ ਮੰਨ। ਹਾਂ, ਪਹਿਲਾ ਸੂਆ ਬਈ, ਇਹਨੂੰ ਚੌਥਾ ਦਿਨ ਅੱਜ ਬਈ।
ਚੌਥਾ ਦਿਨ ਸੂਈ ਨੂੰ।
ਹਾਂ
ਠੀਕ ਆ, ਲੈ ਖੋਲ ਲਈ। ਹੁਣ ਦੁੱਧ ਕਿੰਨਾ ਤਿਆਰ ਹੈ ਇਹਦੇ ਥੱਲੇ?
ਬਈ, ਆਪਾਂ 20 ਕਿਲੋ ਮਿਣ ਕੇ ਦੇ ਦਾਂਗੇ, ਜਿਹੜਾ ਮਰਜ਼ੀ ਤਿੰਨ ਟਾਈਮ ਚੋਲੇ,
ਮਤਲਬ 18 ਤੋਂ 20।
20 ਖੁੱਲ੍ਹਾ ਹੀ ਹੋਊਗਾ ਬਈ।
ਠੀਕ ਆ, ਤੇ ਕੀ ਰੇਟ ਰਹੂ ਇਹਦਾ?
ਹਾਂ, ਇਹ 1,16,000 ਦੀ ਵੱਛੀ ਦੇ ਦਾਂਗੇ ਬਈ।
ਠੀਕ ਆ। ਲੈ ਵੀ ਮਿੱਤਰੋ, ਆਹ ਵਹਿੜ ਦੇਖ ਲਓ, ਆਹ ਵਹਿੜ ਨੂੰ ਦੇਖ ਦੇਖ ਭੁੱਖ ਲਹਿੰਦੀ ਆ। ਬੜਾ ਸੋਹਣਾ ਲੇਵਾ ਕਰਮ ਵਾਲੀ ਦਾ। ਦੇਖਿਓ ਹੁਣ ਤੁਸੀਂ ਲੇਵੇ ਦੀ ਬਣਾਵਟ ਬਣੂਵਟ ਦੇਖ ਲਓ। ਇਹ ਆਹ ਦੇਖੋ, ਨਹੀਂ ਚੰਗੀ ਆ, ਬਹੁਤ ਚੰਗਾ ਥਣ ਲੱਗਿਆ, ਲੇਵਾ ਚੰਗਾ ਆ ਗਿਆ। ਇਹ ਲੈ ਵੀ ਆਹਾ ਨਾ ਦੋ ਦੰਦ ਵਹਿੜ ਆ ਗਈ, ਪਹਿਲਾ ਸੂਆ। ਕਰਮ ਵਾਲੀ ਦਾ ਲੇਵਾ ਬੜਾ ਫਿੱਟ ਲੱਗਿਆ ਹਨਾ?
ਬਾਹਲਾ ਫਿੱਟ ਲੇਵਾ ਬਈ, ਹਾਂ।
ਨਾ ਕੋਈ ਮਟੈਟਸ ਦਾ ਡਰ, ਨਾ ਕੋਈ ਹੋਰ।
ਨਾ, ਨਾ, ਨਾ ਬਈ।
ਲੈ ਲੇਵੇ ਵਾਲੇ ਪਾਸੋਂ ਤਾਂ ਗਰਦ ਹੀ ਨਿਕਲੀ ਪਈ ਆ ਮਿੱਤਰੋ। ਨਹੀਂ ਚੰਗੀ ਆ ਵਹਿੜ ਤੇਰੀ ਮਿੱਤਰੋ, ਇੱਕ ਹੀ ਬਸ ਵੀ ਬੱਛਾ ਆ ਗਿਆ ਮਗਰ ਹਨਾ?
ਬੱਛਾ ਬਈ, ਹਾਂ।
ਹਾਂ, ਲੈ ਇਧਰੋਂ ਬਾਈ ਦੇ ਜਾਨਵਰ ਇੱਧਰ ਵੀ ਖੜੇ ਆ ਤੇ ਉਹ ਚੱਲ ਕੇ ਆਪਾਂ ਉਧਰ ਚੱਲ। ਅੱਛਾ ਕੁਲਦੀਪ, ਜਿਹੜੀ ਤੇਰੀ ਆਹ ਗਾਂ ਆ ਗਈ ਗਰਲੈਂਡੋ ਜੀ।
ਹਾਂਜੀ ਬਈ।
ਇਹਦਾ ਸੂਆ ਬਾਈ?
ਇਹ ਦੂਜਾ ਸੂਆ ਸੂਈ ਆ ਬਈ।
ਅੱਛਾ, ਦੂਜਾ ਸੂਆ। ਕਿੱਦੇ ਸੂਈ ਆ ਇਹ?
ਇਹ ਅੱਜ ਹੁਣੇ ਸੂਈ ਆ, ਸੁਬਾਹ 2 ਘੰਟੇ ਹੋਏ ਆ ਬਈ ਇਹਨੂੰ।
ਮੈਨੂੰ ਇਹ ਜੇਰ ਪੈ ਗਈ ਕਿ ਪੈਣੀ?
ਨਹੀਂ, ਜੇਰ ਪੈਣੀ ਆ ਹਜੇ ਬਈ, ਹੁਣੇ ਬੈਠੀ ਸੀ ਆ।
ਠੀਕ ਆ ਗੱਲ।
ਹਾਂ।
ਹਜੇ ਜੇਰ ਪੈਣ ਵਾਲੀ ਆ ਮਿੱਤਰੋ।
2 ਘੰਟੇ ਹੋਏ ਆ ਸੂਈ ਨੂੰ ਬਈ।
ਹਾਂ, ਲੈ ਓਏ ਆ ਹਾ ਹਾ ਹਾ, ਆਹ ਦੇਖੋ ਮਿੱਤਰੋ, ਆ ਜਮਾ ਤਾਜੀ ਸੂਈ, ਜੇਰ ਪੈਣ ਵਾਲੀ ਬਾਕੀ ਆ। ਦੂਜਾ ਸੂਆ, ਕੱਦ ਕਾਠ ਚੰਗਾ ਆ ਗਿਆ। ਕਿੰਨਾ ਦੁੱਧ ਪਾ ਦੂ ਕੁਲਦੀਪ ਤੇਰੇ ਆਈਡੀਏ ਮੁਤਾਬਕ?
ਇਹ 30 ਕਿਲੋ ਦੁੱਧ ਪਾ ਦੂਗੀ ਬਾਈ, ਪਿੰਡੋਂ ਲਈ ਆ, ਆਪਾਂ ਚੋਈ ਆ ਉਹਨਾਂ ਨੇ 30 ਕਿਲੋ ਦੁੱਧ ਪਹਿਲੇ ਸੂਏ।
ਠੀਕ ਆ, ਲੰਮੀ ਲੈ ਕੇ ਚੱਲ ਕਰਾਂ, ਇੱਧਰਲੇ ਪਾਸੇ ਲੈ ਕੇ ਚੱਲ। ਅੱਛਾ ਲੈ ਦੇਖਿਓ ਹੁਣ ਤੁਸੀਂ ਲੇਵੇ ਵਾਲੀ ਦੇਖ ਲਓ, ਗਰਦ ਨਿਕਲੀ ਪਈ ਆ, ਜਮਾ ਤਾਜੀ ਸੂਈ ਆ ਮਿੱਤਰੋ। ਥਣ ਲੇਵੇ ਵਾਲੇ ਪਾਸੋਂ ਰਿਕਾਰਡ ਤੋੜ ਆ। ਕੀ ਰੇਟ ਦੇਵੇਂਗਾ ਮੈਨੂੰ ਐ ਦੱਸ?
ਇਹ ਆਪਾਂ ਬਸ ਹਾਂ ਨਾ 1.5 ਦੀ ਵਹਿੜ ਦੇ ਦਾਂਗੇ ਬਈ।
ਠੀਕ ਆ। ਲੈ ਵੀ ਮਿੱਤਰੋ, ਆਹਾ ਗਾਂ ਦੇਖ ਲਓ, ਪਹਿਲਾ ਸੂਆ, ਤਾਜੀ ਸੂਈ ਹੋਈ ਤੇ ਮਗਰ ਬੱਛਾ।
ਮਗਰ ਬੱਛਾ ਬਈ।
ਲੈ ਵੀ ਪਹਿਲਾ ਸੂਆ ਸੂਈ ਆ ਤੇ ਜਮਾ ਤਾਜੀ ਹੈ, ਨਾਲੇ ਥਣ ਥੁਣ ਦੇਖ ਲਓ। 1,05,000 ਦੀ, ਧਾਰਾਂ ਧੁਰਾਂ ਬਹੁਤ ਨੇ, 30 ਲੀਟਰ ਦੁੱਧ ਬਾਈ ਕਹਿੰਦਾ ਪਾਊਗੀ। ਯਾਰ ਇਹੇ ਜੀ ਗਾਂ ਨੇ ਇੰਨਾ ਦੁੱਧ ਪਾਇਆ 25 ਤੋਂ 30 ਹਨਾ?
ਹਾਂ ਬਈ।
ਫਿਰ ਤਾਂ ਯਾਰ ਬਾਕੀ ਹੁੰਦਾ ਕਰਮ ਕੁਲਦੀਪ।
ਥਣ ਥੁਣ ਬਾਹਲਾ ਚੰਗਾ, ਹੱਥੀਂ ਚਵਾਈ ਵਾਲਾ ਬਈ ਯਾਰ। ਹਾਂ ਬਾਈ।
ਕਿ ਨਹੀਂ?
ਹਾਂਜੀ।
ਬਾਕੀ ਨਹੀਂ ਹੁੰਦੀ ਤਾਂ ਬਰੀਡ ਵੀ ਆ, ਮੈਂ ਤੁਹਾਨੂੰ ਦੱਸਾਂ, ਸੰਭਾਈ ਵੀ ਹੁੰਦੀ ਆ। ਗਾਂ ਖਾਣ ਪੀਣ ਚ ਵੀ ਖੁੱਲੀ ਆ, ਜਦੋਂ ਆਈ ਸੀ ਇਹ ਆਉਣ ਸਾਰ ਖਾਣ ਲੱਗ ਗਈ।
ਪਰ ਗਾਂ ਵੱਡੀ ਬੁੱਢੀ ਬਹੁਤ ਆ ਬਈ।
ਬਹੁਤ ਵੱਡੀ ਆ।
ਹਾਂ।
ਇਹ ਚੋਂ ਕੋਈ ਛੋਟ ਛੱਪਾ ਹੋਊਗਾ?
ਕਰ ਦਿਆਂਗੇ ਮਾਣ ਤਾਣ ਮੌਕੇ ਤੇ।
ਠੀਕ ਆ ਗੱਲ।
ਹਾਂਜੀ।
ਅੱਛਾ ਕੁਲਦੀਪ, ਆਪਣੇ ਕੋਲ ਆਹੀ ਨਗ ਸੀਗੇ?
ਆਹੀ ਨਗ ਸੀ ਬਈ।
ਠੀਕ ਹੈ, ਤੇ ਮੈਨੂੰ ਐਂ ਦੱਸ ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਨੰਬਰ 62801 83896।
62801।
83896।
83896।
ਹਾਂਜੀ ਬਈ।
ਠੀਕ ਆ, ਹੋਰ ਤਾਂ ਨਹੀਂ ਪਸ਼ੂ ਕੋਈ ਤੋਕੜ ਤਾਕੜ ਕੋਈ ਮੈਂਹ ਹੋਵੇ ਕੋਈ?
ਨਹੀਂ, ਹੋਰ ਹੈ ਨਹੀਂ ਬਈ।
ਕੁਛ ਨਹੀਂ ਹੈਗਾ?
ਨਹੀਂ ਹੈ ਨਹੀਂ।
ਚਲੋ ਲੈ ਵੀ ਇਹ ਬਾਈ ਕੁਲਦੀਪ ਸੀ ਗਿੱਦੜਬਾਹੇ ਤੋਂ। ਕਿਵੇਂ ਲੱਗਿਆ ਬਾਈ ਦਾ ਕੰਮ ਦੱਸਿਓ ਜਰੂਰ, ਕਮੈਂਟਾਂ ਦੇ ਵਿੱਚ ਹਾਜ਼ਰੀ ਜਰੂਰ ਭਰ ਦਿਆ ਕਰੋ। ਠੀਕ ਆ, ਵਹਿੜਾਂ ਮੈਨੂੰ ਚੰਗੀਆਂ ਲੱਗੀਆਂ, ਸੋਨੂੰ ਕਿਵੇਂ ਲੱਗੀਆਂ ਇਹ ਤੁਸੀਂ ਕਮੈਂਟ ਕਰਕੇ ਦੱਸੋਗੇ। ਧੰਨਵਾਦ ਬਾਈ ਕੁਲਦੀਪ।
ਠੀਕ ਹੈ ਜੀ।